ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਬੰਗਸੀਪੁਰਾ, ਬੰਗਸੀਪੁਰਾ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਹੈ, ਨੇੜੇ ਸਿੱਧਵਾਂ ਬੇਟ ਤੇ ਰਹਿ ਜਾਂਦਾ ਹੈ। ਤਹਿਸੀਲ ਇਸ ਪਿੰਡ ਨੂੰ ਜਗਰਾਉਂ ਪੈਂਦੀ ਹੈ। ਜਗਰਾਵਾਂ ਤੋਂ ਸਿੱਧਵਾਂ ਬੇਟ ਵਾਲੀ ਸੜਕ ਦੇ ਉੱਤੇ ਦੋਸਤੋ ਇਹ ਪਿੰਡ ਤੇ ਨਾਲ ਹੀ ਇਹਦੇ ਪਿੰਡ ਜਿਹੜਾ ਉਹ ਸਦਰਪੁਰਾ। ਐਚ ਐਫ ਗਾਵਾਂ ਦੀ ਗੱਲ ਕਰੀਏ ਤਾਂ ਏਰੀਆ ਗੜ੍ਹ ਹੈ ਦੋਸਤੋ ਇਸ ਨਸਲ ਦਾ, ਕਿਉਂਕਿ ਬਹੁਤ ਸਾਰੇ ਲਾਰਜ ਫਾਰਮ ਇਹਨਾਂ ਪਿੰਡਾਂ ਦੇ ਵਿੱਚ ਇਸ ਟਾਈਮ ਜਿਹੜਾ ਉਹ ਰਨਿੰਗ ਦੇ ਉੱਤੇ ਹੈ, ਮਤਲਬ ਚੱਲ ਰਹੇ ਆ। ਤੇ ਜਿਹੜੇ ਅੱਜ ਫਾਰਮ ਚੋਂ ਵੀਡੀਓ ਬਣਾ ਰਹੇ ਆ, ਵੈਸੇ ਤਾਂ ਬਾਈ ਵਪਾਰ ਦਾ ਕੰਮ ਕਰਦਾ, ਪਰ ਇਹਦੇ ਕੋਲ ਨਗੀਨੇ ਹੀ ਆਉਂਦੇ ਆ, ਖਾਸ ਕਰਕੇ ਐਚ ਐਫ ਨਸਲ ਦੇ, ਤੇ ਕਦੇ ਕਦੇ ਜਿਹੜੀ ਜਰਸੀ ਆਉਂਦੀ ਉਹ ਵੀ ਟੌਪ ਦੀ ਹੁੰਦੀ ਹੈ। ਅੱਜ ਤੁਹਾਨੂੰ ਇੱਕ ਜਰਸੀ ਦਿਖਾਊਂਗਾ ਤੇ ਸੱਤ ਤੁਹਾਨੂੰ ਦਿਖਾਊਂਗਾ ਦੋਸਤੋ ਮੈਂ ਐਚ ਐਫ ਨਸਲ ਦੀਆਂ ਗਾਵਾਂ, ਵਿੱਚੋਂ ਕੁਛ ਨਗ ਸੇਲ ਹੋਏ ਵੇ ਆ।
ਜਰਸੀ ਲਿਆ ਇੱਧਰ ਨੂੰ।
ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਤੇ ਇੱਕ ਦੋ ਨਗ ਇਦਾਂ ਦੇ ਆ ਵੀ ਜਿਹੜੇ ਹੋਰ ਕਿਸੇ ਵੀਰ ਨੇ ਖਰੀਦੇ ਵੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਇਸ ਵੀਡੀਓ 'ਚ ਕਰਾਂਗੇ, ਕਿਹੜੇ ਏਰੀਏ 'ਚ ਖਰੀਦ ਕੇ ਉਹ ਵੀਰ ਲਿਜਾ ਰਹੇ ਆ, ਤੁਸੀਂ ਉਹਨਾਂ ਨਾਲ ਵੀ ਗੱਲਬਾਤ ਹੁੰਦੀ ਸੁਣੋਗੇ। ਜਰਸੀ ਇੱਕ ਨਗ ਹੀ ਹੈ, ਥਾਂ ਕੱਚਾ ਮਿਲਿਆ ਦੋਸਤੋ, ਖੁੱਲਾ ਮਿਲਿਆ, ਤੇ ਇਹੀ ਫਰਕ ਹੈ ਵੀ ਇਹ ਪਸ਼ੂ ਜਿਹੜਾ ਇੱਥੇ ਮਸਤੀ ਕਰ ਰਹੇ ਆ, ਕਿਉਂਕਿ ਇਹ ਚਾਹੁੰਦੇ ਆ ਇਦਾਂ ਦੀ ਜਗ੍ਹਾ, ਖਾਸ ਕਰਕੇ ਐਚ ਐਫ ਗਾਂ ਚੰਗੇ ਦੁੱਧ ਵਾਲੀ, ਚੰਗੇ ਬਾਡੀ weight ਦੀ ਹੁੰਦੀ ਹੈ, ਤਾਂ ਇਹ ਇਸ ਤਰ੍ਹਾਂ ਰਹਿਣਾ ਪਸੰਦ ਕਰਦੀ ਹੈ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ ਪਹਿਲਾਂ ਜਿਹੜੀਆਂ ਖੁੱਲੀਆਂ ਛੱਡੀਆਂ ਗਾਵਾਂ ਇਹਨਾਂ ਸੰਬੰਧੀ ਜਾਣਕਾਰੀ ਲਵਾਂਗੇ, ਨਾਲ ਪੁੱਛ ਲਾਂਗੇ ਬਾਈ ਨੂੰ ਕਿਹੜੇ ਕਿਹੜੇ ਨਗ ਵਿਕੇ ਹੋਏ ਆ। ਤੁਸੀਂ ਜਿਹੜਾ ਨਗ ਖਰੀਦਣਾ ਚਾਹੋ ਉਹਦੀ ਤਸੱਲੀ ਆ ਕੇ ਕਰ ਲਓਗੇ। ਮਿਲਦੇ ਹਾਂ ਬਾਈ ਨੂੰ। ਦੀਪੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਦੀਪੇ ਬਾਈ, ਸਾਲ ਬਾਅਦ ਹੀ ਵੀਡੀਓ ਬਣਾਉਣ ਲੱਗੇ ਹੋਵਾਂਗੇ।
ਬਿਲਕੁਲ ਜੀ ਬਿਲਕੁਲ। ਬਾਕੀ ਤੁਸੀਂ ਤੁਹਾਡਾ ਵੀ ਰੂਟ ਇੱਧਰ ਨੂੰ ਘੱਟ ਬਣਦਾ ਸੀਗਾ, ਮੈਂ ਤਾਂ ਕਾਫੀ ਵਾਰ ਤੁਹਾਨੂੰ ਫੋਨ ਫਾਨ ਲਾਇਆ ਤੇ ਬਾਕੀ ਜਾਨਵਰ ਆਉਂਦੇ ਮਗਰੋਂ ਸੀਗੇ ਜੀ, ਪਹਿਲਾਂ ਵਿਕ ਬੁੱਕ ਜਾਂਦੇ ਆ।
ਆ ਹੂੰ ਹੂੰ ਠੀਕ ਹੈ,
ਤੇ ਹੁਣ ਵੀ ਕਾਫੀ ਦਿਨਾਂ ਦੀ ਸੀਗੀ ਦਿਲ 'ਚ ਵੀ ਬਣਾਈਏ ਵੀਡੀਓ, ਹੁਣ ਬਣਾਉਂਦੇ ਹੀ ਰਵਾਂਗੇ ਜੀ ਲਗਾਤਾਰ, ਜਿੰਨੇ ਵੀ ਐਨੀਮਲ ਆਇਆ ਕਰਨਗੇ ਲਗਭਗ ਬਣਾਇਆ ਕਰਾਂਗੇ ਵੀਡੀਓ।
ਠੀਕ ਹੈ, ਠੀਕ ਹੈ, ਹੂੰ ਠੀਕ ਹੈ। ਅੱਛਾ, ਇਹ ਜਿਹੜੀਆਂ ਗਾਵਾਂ ਅੱਜ ਆਪਾਂ ਹੁਣ ਦਿਖਾ ਰਹੇ ਹਾਂ, ਇਹਨਾਂ ਦੇ ਵਿੱਚੋਂ ਕੁਝ ਸੇਲ ਹੋਈਆਂ ਵੀਆਂ?
ਹਾਂਜੀ, ਇਹਨਾਂ 'ਚ ਵੀਰੇ ਚਾਰ ਵਹਿੜੀਆਂ ਆਪਣੀਆਂ ਸੇਲ ਹੋਈਆਂ ਜੀ।
ਠੀਕ ਹੈ,
ਇੱਕ ਤਾਂ ਆਪਣੇ ਹਰਿਆਣੇ ਤੋਂ ਵੀਰ ਹੁਣੀ ਆਏ ਹੋਏ ਆ, ਵਿਜੇ ਮਲਕ, ਪਾਣੀਪਤ ਤੋਂ ਆ, ਤੇ ਕਾਫੀ ਟਾਈਮ ਦਾ ਇਹਨਾਂ ਨਾਲ ਮਤਲਬ ਪਰਿਵਾਰਕ ਰਿਸ਼ਤਾ ਹੀ ਹੈ ਇੱਕ ਹਿਸਾਬ ਦਾ ਬਣਾਇਆ ਇਹਨਾਂ ਗਾਈਆਂ ਨੇ ਹੀ ਆ।
ਠੀਕ ਹੈ, ਠੀਕ ਹੈ, ਹੂੰ ਹੂੰ
ਤੇ ਤਿੰਨ ਗਾਈਆਂ ਆਪਣੀਆਂ ਜੀ ਆਨਲਾਈਨ ਗੁਜਰਾਤ, ਡਾਕਟਰ ਦਿਨੇਸ਼ ਜੋਡਾਲਾ ਤੇ ਕੁਸ਼ਕਲ ਦੇ ਹੈਗੇ ਬਨਾਸਕਾਟਾ ਦੇ, ਉਹਨਾਂ ਨੂੰ ਤਿੰਨ ਆਨਲਾਈਨ ਵੱਛੀਆਂ ਭੇਜਣੀਆਂ ਆਪਾਂ, ਦੋ ਦੋ ਦੰਦ ਵੱਛੀਆਂ।
ਹੂੰ ਠੀਕ ਹੈ,
ਤੇ ਬਾਕੀ ਆਪਣੇ ਕੋਲ ਸੇਲ ਲਈ ਹੈਗੀਆਂ ਮਾ ਮੱਝਾਂ ਖੜੀਆਂ ਉਧਰ ਦੋ ਤਿੰਨ ਕ, ਤੇ ਤਿੰਨ ਕੁ ਇਹਨਾਂ ਦੇ ਵਿੱਚ ਇੱਕ ਜਰਸੀ ਹੈਗੀ ਆ ਸੇਲ ਲਈ ਜੀ, ਤੇ ਇੱਕ ਦੂਜਾ ਸੂਆ, ਦੋ ਬੈੜੀਆਂ ਹੈਗੀਆਂ ਤਿੰਨ, ਤਕਰੀਬਨ ਚਾਰ ਗਾਈਆਂ ਹੈਗੀਆਂ ਜੀ ਆਪਣੇ ਕੋਲੇ ਵੇਚਣ ਵਾਲੀਆਂ।
ਠੀਕ ਹੈ, ਹੂੰ ਠੀਕ ਹੈ, ਹੂੰ ਹੂੰ ਚਾਰ ਸੇਲ ਵਾਸਤੇ ਹੈ ਤੇ ਤਿੰਨ ਚਾਰ ਹੀ ਵਿਕੀਆਂ ਹਨ।
ਹਾਂਜੀ ਹਾਂਜੀ ਹਾਂਜੀ, ਚਾਰ ਵੇਚੀ।
ਠੀਕ ਹੈ। ਅੱਛਾ ਬਈ, ਇਹ ਜਿਹੜੀ ਵਾਈਟ ਵੈੜ ਆ, ਪਹਿਲਾਂ ਇਹਦੇ ਬਾਰੇ ਜਾਣਕਾਰੀ ਦੇ ਦਈਏ ਆਪਾਂ।
ਹਾਂਜੀ, ਵਾਈਟ ਵੈੜੀ ਵੀਰੇ ਇਹ ਹਨੀ ਬੀ ਦੀ ਆਪ ਆ ਜੀ, ਤੇ ਤਕਰੀਬਨ ਇਹ ਤਿੰਨੇ ਵੱਛੀਆਂ ਮੈਂ ਇੱਕੋ ਫਾਰਮ ਦੇ ਵਿੱਚੋਂ ਲਈਆਂ।
ਹੂੰ ਡਿਟੇਲ ਆਪਣੇ ਕੋਲ WhatsApp ਆਈ ਵੀ ਹੈ।
ਡਿਟੇਲ ਹੈਗੀ ਹੈ ਜੀ, ਡਿਟੇਲ ਹੈਗੀ ਇਹਨਾਂ ਦੀ।
ਠੀਕ ਹੈ, ਠੀਕ ਹੈ,
ਆ ਰਿਹਾ ਇਹਦਾ ਰਿਕਾਰਡ ਜੀ, ਸਤਵੰਜਾ ਨੰਬਰ ਟੈਗ ਆ, ਹਨੀ ਬੀ ਦੀ ਆਪ ਆ ਤੇ ਆਪਣਾ ਹਾਂ ਬਰੂਟ ਡੈਮ ਤੇ ਟਰਾਈਐਂਪ ਛੇ ਤੋਂ ਗੱਭਣਾ ਜੀ, ਚੌਦਾਂ ਬਾਰਾਂ ਤੇਈ ਦੀ ਇਹਦੀ ਏ ਆਈ ਆ।
ਹੂੰ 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 ਠੀਕ ਹੈ, ਬਰੂਟ ਦੀ ਇਹਦੀ ਮਾਂ ਸੀਗੀ ਤੇ ਇਹ ਅੱਗੇ ਗੱਭਣ ਹੈ ਜਿਹੜੀ ਉਹ ਸੈਕਸਰ ਸੀਮਨ ਤੋਂ ਹੈ।
ਹਾਂਜੀ ਹਾਂਜੀ, ਟਰਾਈਐਂਪ ਤੋਂ।
ਠੀਕ ਹੈ। ਅੱਛਾ ਬਾਈ, ਚੌਦਾਂ ਤਰੀਕ ਨੂੰ ਇਹਦੇ ਫਿਰ ਦਿਨ ਪੂਰੇ ਹੋਣਗੇ, ਅੱਜ ਇੱਕ ਤਰੀਕ ਹੈ।
ਹਾਂਜੀ, ਚੌਦਾਂ ਤਰੀਕ ਨੂੰ ਟਾਈਮ ਰਹੇ। ਹਾਂਜੀ, ਤਕਰੀਬਨ ਚੌਦਾਂ ਤੇਰਾਂ ਤੇਰਾਂ ਚੌਦਾਂ ਦਿਨ ਬਾਕੀ ਹੈ।
ਅੱਛਾ, ਇਹ ਸੂਆ ਕਿੰਨਵਾਂ ਸੂ ਰਹੀ ਹੈ?
ਬਾਈ ਜੀ ਖੀਰੀ ਆ ਬੱਚੀ, ਜ਼ੀਰੋ ਦੰਦ ਦਾ ਮੂੰਹ ਤੋਂ।
ਅੱਛਾ, ਠੀਕ ਹੈ।
ਹਾਂਜੀ, ਪਹਿਲਾ ਸੂਆ
ਸੋ ਸੋ ਪਹਿਲਣ ਵੈੜ ਹੈ, ਬਾਡੀ weight ਦੇਖ ਲਓ, ਇੱਕ ਟੌਪ ਦੇ ਫਾਰਮ ਦੀ ਬਰੀਡ ਆ, ਤਾਂ ਹੀ ਟੋਟਲ ਡਾਟਾ ਮਿਲਿਆ ਤੇ ਬਾਕੀ ਇਹਦੀ ਨਸਲ ਵੀ ਤੁਹਾਨੂੰ ਦੱਸੂਗੀ। ਸੋ ਇਹ ਪਹਿਲਣ ਵੈੜ ਸੂਣੀ ਹੈ, ਹਜੇ ਦਿਨ ਬਹੁਤ ਪਏ ਆ ਸੂਣ ਦੇ ਵਿੱਚ, ਕੁਛ ਦਿਨ ਪਸ਼ੂ ਉੱਤੇ ਲੈ ਜਾਂਦਾ ਤੇ ਕਰਮ ਵਾਲੀ ਸੂਗੀ ਸਿਰੇ ਦੀ ਰੁੱਤ 'ਚ, ਕਿਉਂਕਿ ਪੰਦਰਾਂ ਦਿਨ ਹੀ ਪਏ ਆ ਤਾਂ ਪੰਦਰਾਂ ਦਿਨਾਂ 'ਚ ਇਹਨੇ ਪੂਰਾ ਜਿਹੜਾ ਉਹ ਬਣਨਾ।
ਨਾ ਪਤਾ ਛੋਟੂ ਬੰਦ ਤੇ ਪੁੱਤ ਨੂੰ।
ਬਈ ਇਹ ਤੋਂ ਬਾਅਦ 'ਚ ਇਹ ਜਿਹੜੀ ਵੈੜ ਆ ਗਈ, ਹੁਣ ਇਹਦੇ ਬਾਰੇ ਥੋੜੀ ਜਾਣਕਾਰੀ ਦੇ ਦਈਏ।
ਇਹ ਬੈੜੀ ਵੀਰ ਜੀ ਦੂਜਾ ਸੂਆ ਸੂੰਦੀ ਹੈ ਜੀ, ਮੈਸੀ ਦੀ ਆਪ ਆ, ਵਰਲਡ ਵਾਈਡ ਦਾ।
ਹੂੰ
ਇਹਦੇ ਸੀਮਨ ਦਾ ਮੈਨੂੰ ਨਾਮ ਭੁੱਲ ਜਾਂਦਾ ਵਾ ਇਹਨਾਂ ਨੂੰ ਮੈਂ ਕਿਹੜਾ ਗ੍ਰਿਫ ਦੀ ਵਰਲਡ ਵਾਈਡ ਗ੍ਰਿਫ ਦੇ ਛੇ ਤੋਂ ਗੱਭਣਾ ਜੀ ਇਹ।
ਅੱਛਾ, ਠੀਕ ਹੈ,
ਤੇ ਪਹਿਲੇ ਸੂਏ ਦਾ ਤਕਰੀਬਨ ਇਹਦਾ ਪੰਜਾਹ ਲੀਟਰ ਤੱਕ ਦਾ ਦੁੱਧ ਦਿੱਤਾ ਹੋਇਆ ਜੀ।
ਠੀਕ ਹੈ, ਠੀਕ ਹੈ।
ਦੂਜਾ ਸੂਆ ਇਹ ਇਹ ਆਪਣੇ ਵੀਰ ਜਿਹੜਾ ਵਿਜੇ ਮਲਕ, ਇਹਨਾਂ ਨੂੰ ਹੀ ਆਪਾਂ ਵੇਚੀ ਹੋਈ ਆ ਇਹ।
ਹੂੰ ਠੀਕ ਹੈ।
ਜਾਂਦੀਆਂ ਤਾਂ ਇਹਨਾਂ ਨੂੰ ਸਾਰੀਆਂ ਆਨਲਾਈਨ ਹੀ ਆ, ਮੈਂ ਇਹਨੂੰ ਬਹੁਤ ਜ਼ਿਆਦਾ ਧੱਕੇ ਨਾਲ ਸੱਦਿਆ ਅੱਜ, ਮੈਂ ਕਿਹਾ ਵੀ ਇੱਕ ਵਾਰ ਆਉਣਾ ਵਾ।
ਅੱਛਾ, ਠੀਕ ਹੈ, ਆਪਾਂ ਗੱਲਾਂ ਬਾਤਾਂ ਲਾਸਟ 'ਚ ਕਰਦੇ ਹਾਂ, ਆਪਾਂ ਪਹਿਲਾਂ ਪਸ਼ੂ ਦਿਖਾ ਦਈਏ।
ਤੇ ਹਾਂਜੀ ਹਾਂਜੀ
ਅੱਛਾ, ਇਹ ਭਰਾ ਨੇ ਆਨਲਾਈਨ ਹੀ ਖਰੀਦ ਲਈ ਸੀ ਇਹ?
ਆਨਲਾਈਨ ਹੀ ਖਰੀਦੀ ਹੋਈ ਸੀਗੀ ਜੀ।
ਅੱਛਾ, ਪਹਿਲਾਂ ਵੀ ਆਪਣੇ ਕੋਲੋਂ ਗਾਵਾਂ ਲੈ ਕੇ ਗਏ ਆ।
ਇਹਨਾਂ ਕੋਲੇ ਤਕਰੀਬਨ ਆਪਣੇ ਕੋਲ ਜੀ ਸੱਠ ਸੱਤਰ ਐਨੀਮਲ ਚਲੇ ਗਏ ਆ ਸਾਰੀ, ਪ੍ਰਮਾਤਮਾ ਦੀ ਕਿਰਪਾ ਨਾਲ ਵਧੀਆ ਨਾਂ ਬਣਾਇਆ ਵਾ, ਸਾਰੇ ਜਾਨਵਰ ਵਧੀਆ ਨਿਕਲੇ ਆ।
ਠੀਕ ਹੈ, ਓਕੇ,
ਬਾਕੀ ਗਾਂ ਵੀ ਦੱਸਦੀ ਹੈ ਜੀ, ਇਹ ਵੀ ਦੱਸਦੀ ਆ ਵੀ ਜੋ ਚੀਜ਼ ਆ।
ਸਹੀ ਹੈ, ਕੋਈ ਚੰਗੀ ਚੀਜ਼ ਦਿੱਤੀ ਹੈ ਦੋਸਤੋ।
ਹੁਣ ਆਰਡਰ ਤੁਸੀਂ ਨੇੜਿਓਂ ਦਿਖਾ ਦਿਓ ਮਾੜਾ ਜਿਹਾ।
ਮੈਂ ਜ਼ੂਮ ਕਰਤਾ, ਇਹ ਨਾੜਾਂ ਦੋਸਤੋ ਦੇਖੋ ਤੁਸੀਂ ਫੇਰ, ਬੜਾ ਜ਼ਬਰਦਸਤ ਹਵਾਨਾ ਇਸੇ ਤਰ੍ਹਾਂ ਹੀ ਗੁੰਦਿਆ ਪਿਆ। ਸੋ ਇਹ ਤੋਂ ਬਾਅਦ ਚ ਇੱਕ ਜਰਸੀ ਜਿਹੜੀ ਪੰਜਾਬੀ ਬਹੁਤ ਪਸੰਦ ਕਰਦੇ ਆ ਤੇ ਬੜੀ ਭੱਜਦੀ ਨੱਸਦੀ ਹੈ। ਬਾਈ ਕੀ ਡਿਟੇਲ ਹੈ, ਕਿੰਨਵਾਂ ਸੂਆ ਸੂੰਦੀ ਹੈ ਵੈੜ?
ਇਹ ਵੀਰ ਜੀ ਪਹਿਲਾ ਸੂਆ ਜੀ, ਚਾਰ ਦੰਦ ਦਾ, ਵੋਲਕੈਨੋ ਦੀ ਖੁਦ ਆ ਜੀ ਇਹ, ਜੈਦ ਛੇ ਲੱਗਾ ਹੋਇਆ ਇਹਦੇ ਤੇ ਤਕਰੀਬਨ ਇਹਦੇ ਵੀਹ ਦਿਨ ਰਹਿ ਗਏ ਜੀ ਸੂਣ ਦੇ ਵਿੱਚ।
ਹੂੰ ਹੂੰ ਠੀਕ ਹੈ। ਹੂੰ ਠੀਕ ਹੈ,
ਬਹੁਤ ਵਧੀਆ ਫਾਰਮ ਦੇ ਵਿੱਚੋਂ ਬੰਦਿਆਂ ਨੇ ਬੱਚੀ ਲੈ ਕੇ ਪਾਲੀ ਸੀਗੀ ਤੇ ਪੂਰੀ ਜਿਹੜੀ ਇਹਦੀ ਡਾਈਟ ਵਗੈਰਾ ਸਾਰੀ ਉਹ ਪ੍ਰੋਪਰ ਇਹਨੂੰ ਫਾਰਮ ਵਾਲੀ ਮਿਲੀ ਹੋਈ ਆ।
ਠੀਕ ਹੈ। ਹੂੰ ਠੀਕ ਹੈ।
ਸੀਮਨ ਦੀ ਉਹਨਾਂ ਨੇ ਉਸੇ ਫਾਰਮ ਤੋਂ ਲੈ ਕੇ ਸੀਮਨ ਲਵਾਇਆ, ਕੱਲੀ ਹੋਈ ਸਾਂਭ ਕੇ ਇਹ ਬੰਦੇ ਨੇ ਮਤਲਬ ਕਿ ਚਲੋ ਵੀ ਆਪਾਂ ਨੂੰ ਦਿੱਤੀ ਆ, ਵਧੀਆ ਚੰਗੇ ਮੁੱਲ ਨਾਲ ਲੈ ਕੇ ਆਂਦੀ ਆਪਾਂ।
ਹੂੰ ਹੂੰ ਹੂੰ
ਤੇ ਗਾਂ ਵੀ ਕਿਸੇ ਬੰਦੇ ਨੇ ਜੇ ਬਰੀਡ ਬਣਾਉਣੀ ਹੋਵੇ ਤੇ ਜਰਸੀ ਦਾ ਇਦਾਂ ਦਾ ਬੱਚਾ ਮੇਰੇ ਹਿਸਾਬ ਨਾਲ ਜੀ ਬਹੁਤ ਘੱਟ ਆ।
ਠੀਕ ਹੈ, ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਵੀਰ ਜੀ ਦੋ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ ਜੀ ਆਪਣੀ, ਬਾਕੀ ਇਹਦਾ ਮੌਕੇ ਦੇ ਉੱਤੇ ਹੋ ਜੂ ਜਿੱਦਾਂ ਵੀ ਆ, ਜੋ ਵੀ ਭਰਾ ਖਾ ਦਿਓ।
ਠੀਕ ਹੈ, ਠੀਕ ਹੈ। ਸੋ ਦੋਸਤੋ ਸੰਪਰਕ ਕਰ ਸਕਦੇ ਹੋ ਤੁਸੀਂ, ਰੇਟ ਤੁਹਾਨੂੰ ਦੱਸਤਾ ਦੋ ਲੱਖ ਤੇ ਵੀਹ ਹਜ਼ਾਰ ਡਿਮਾਂਡ ਹੈ। ਪ੍ਰੋਪਰ ਡਿਟੇਲ ਇਸ ਵੱਛੀ ਦੀ ਹੈਗੀ ਹੈ, ਢਾਂਚਾ ਦੇਖ ਲਓ, ਥਣ ਦਾ ਸਾਈਜ਼ ਸੋਹਣਾ ਹੈ, ਚੰਗੀ ਤਿਆਰ ਹੋਣੀ ਹੈ। ਜਰਸੀ ਤੇ ਜਿਹੜਾ ਵੀਰ ਕੰਮ ਕਰਨਾ ਚਾਹੁੰਦਾ ਉਹ ਸੋਚ ਸਕਦਾ, ਦੇਖ ਸਕਦਾ।
ਚੱਲ ਬੇਟਾ ਪੁੱਤੇ।
ਇਹ ਤੋਂ ਬਾਅਦ ਚ ਬਈ ਜਿਹੜੀਆਂ ਗੁਜਰਾਤ ਵਾਸਤੇ ਜਾਣੀਆਂ ਵਹਿੜਾਂ,
ਗੁਜਰਾਤ ਵਾਲੀਆਂ ਵੀਰ ਜੀ ਆ ਛੋਟੂ ਛੱਡ ਪੁੱਤ ਇਹਨਾਂ ਨੂੰ ਵੀ ਬੱਚੀਆਂ ਜਾਂ ਇਕੱਠੀਆਂ ਖੜੀਆਂ ਦੇਖ ਲਓ ਜੀ ਆਈ।
ਬਸ ਇੱਥੇ ਹੀ ਦਿਖਾ ਦਿਓ ਖੜੀਆਂ, ਫਿਰ ਭੱਜਣਗੀਆਂ।
ਇਹ ਤਿੰਨੇ ਬੱਚੀਆਂ ਜੀ ਗੁਜਰਾਤ ਲਈ ਜਾਣੀਆਂ ਜਿਹੜੀਆਂ।
ਅੱਛਾ, ਇਹ ਤਿੰਨੇ ਗੁਜਰਾਤ ਚ ਚਲੀਆਂ ਜਾਣੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ ਵਹਿੜਾਂ ਦੇਖ ਲਓ।
ਤਕਰੀਬਨ ਤਿੰਨੇ ਹੀ ਖੀਰੀਆਂ ਖੀਰੀਆਂ ਇੱਕ ਵਾਰ ਆਪਾਂ ਦਿਖਾਈ ਦਿੰਨੇ ਜੀ, ਖੋਲ ਲੈਂਦੇ ਆ।
ਹੂੰ।
ਚੱਲ ਪੁੱਤੇ ਛੋਟੂ ਛੱਡੀ ਪੁੱਤੇ ਨੂੰ ਵੀ ਆ ਕੇ ਨਾਲ।
ਸੋ ਮੱਛੀਆਂ ਦੇਖਦੇ ਆ।
ਚਿੱਟੀ ਤਾਂ ਤੁਸੀਂ ਦੇਖ ਹੀ ਲਈ ਆ ਪਹਿਲਾਂ, ਤੇ ਇਹ ਵੀ ਬੱਚੀ ਸਾਰਾ ਇਹ ਰਿਕਾਰਡ ਵਾਲੀਆਂ ਜੀ ਪੂਰੀਆਂ।
ਹੂੰ। ਠੀਕ ਹੈ,
ਵਾਹ ਆਹੀ ਆ ਵੀ ਜਿਹੜਾ ਖੁੱਲ ਕੇ ਭੱਜਣ ਦੀਆਂ ਜ਼ਿਆਦਾ ਸ਼ੌਕੀਨ ਆ।
ਠੀਕ ਹੈ, ਸਹੀ ਹੈ। ਸੋ ਮਸਤੀ ਦੋਸਤੋ ਇਹ ਵਹਿੜਾਂ ਕਰਦੇ ਆ।
ਨੇੜੇ ਨੇੜੇ ਹੋ ਕੇ ਦਿਖਾ।
ਇਹ ਤਿੰਨੇ ਇੱਕੋ ਫਾਰਮ ਦੀ ਬਰੀਡ ਸੀ ਜਾਂ ਅਲੱਗ-ਅਲੱਗ?
ਤਿੰਨੇ ਹੀ ਨਹੀਂ, ਤਿੰਨੇ ਵੀਰੇ ਇੱਕੋ ਫਾਰਮ ਦੀਆਂ ਜੀ।
ਅੱਛਾ, ਤਿੰਨੇ ਇੱਕੋ ਫਾਰਮ ਦੀਆਂ ਤੇ ਗਾਂ ਵੀ ਇੱਕੋ ਫਾਰਮ 'ਚ ਹੀ ਚੱਲੀਆਂ।
ਹਾਂਜੀ, ਗਾਂ ਵੀ ਇੱਕੋ ਫਾਰਮ ਦੇ ਵਿੱਚ ਹੀ।
ਠੀਕ ਹੈ।
ਉਹ ਵੀ ਜਿੱਥੇ ਚੱਲੀਆਂ ਨੇ ਉਹ ਵੀ ਬੰਦਿਆਂ ਨਾਲ ਆਪਣਾ ਮੰਨ ਕੇ ਚੱਲੋ ਵੀ ਤਕਰੀਬਨ ਬਾਰਾਂ ਤੇਰਾਂ ਸਾਲ ਹੋ ਗਏ ਉਹਨਾਂ ਨੂੰ ਮੇਰੇ ਕੋਲੇ ਆਉਂਦਿਆਂ ਨੂੰ।
ਹੂੰ।
ਐਡਾ ਜ਼ਿਆਦਾ ਯਕੀਨ ਆ ਉਹ ਵੀ ਬੰਦਿਆਂ ਨੂੰ, ਜੋ ਚੀਜ਼ ਉਹਨਾਂ ਨੂੰ ਕਹਿ ਦਈਏ।
ਹੂੰ।
ਪਰ ਮੈਂ ਵੀ ਅੱਜ ਤੱਕ ਵੀਰ ਜੀ ਕਦੇ ਧੋਖਾ ਨਹੀਂ ਕੀਤਾ ਜੀ।
ਸਹੀ ਹੈ।
ਆਪਣਾ ਚਲੋ ਪੈਸਾ ਹਰ ਇੱਕ ਬੰਦਾ ਬਣਾਉਂਦਾ ਕਮਾਉਂਦਾ ਹਨਾ,
ਹੂੰ।
ਤੇ ਜੋ ਚੀਜ਼ ਹੁੰਦੀ ਆ, ਜੇ ਹੁਣ ਆਹ ਬੱਚੀਆਂ ਆਪਾਂ ਉਹਨਾਂ ਨੂੰ ਪੈਂਤੀ ਤੋਂ ਚਾਲੀ ਲੀਟਰ ਕਹਿ ਕੇ ਦਿੱਤਾ ਤੇ ਮੇਰੇ ਹਿਸਾਬ ਨਾਲ ਬੱਚੀਆਂ ਦੇਣਗੀਆਂ ਜੀ।
ਹੂੰ। ਹੂੰ। ਸਹੀ ਹੈ।
ਹਾਂਜੀ,
ਸੋ ਦੋਸਤੋ ਵੈਸੇ ਵੀ ਦਿਸਦੀ ਹੈ ਬਰੀਡ ਵੀ ਟੌਪ ਦੀ ਹੈ। ਇਸ ਇਸ ਜਗ੍ਹਾ ਤੇ ਬਈ ਅੱਜ ਪਹਿਲੇ ਦਿਨ ਛੱਡੀਆਂ ਇਹ?
ਬੰਦੇ ਪੁੱਤ। ਨਹੀਂ, ਇੱਥੇ ਜੀ ਜਾਨਵਰ ਉਦਾਂ ਲਿਆ ਕੇ ਛੱਡੀ ਦੇ ਤਾਂ ਹੈਗੇ, ਪਰ ਅੱਜ ਪਹਿਲੇ ਦਿਨ ਹੀ ਇੱਥੇ ਜਿਹੜੀ ਆਪਾਂ ਵੀਡੀਓ ਪਹਿਲੇ ਦਿਨ ਹੀ ਲੱਗੇ ਬਣਾਉਣ।
ਠੀਕ ਹੈ।
ਅੱਗੇ ਉਧਰ ਹੀ ਹੁੰਦੀਆਂ ਸੀਗੀਆਂ ਗਰਮੀ ਗੁਰਮੀ ਜ਼ਿਆਦਾ ਕਰਕੇ, ਹੁਣ ਤਾਂ ਸਾਰਾ ਸਰਦੀ ਸਰਦੀ ਇੱਥੇ ਹੀ ਰੱਖਿਆ ਕਰਾਂਗੇ ਜੀ।
ਹੂੰ। ਠੀਕ ਹੈ, ਓਕੇ। ਸੋ ਤਿੰਨ ਗਾਵਾਂ ਜਿਹੜੀਆਂ ਦੋਸਤੋ ਹਜੇ ਵਿਕਰੀ ਵਾਲੀਆਂ ਹੈ, ਥੋੜੀ ਜਾਣਕਾਰੀ ਬਾਈ ਤੋਂ ਲਈਏ, ਉਦੋਂ ਬਾਅਦ ਚ ਫਿਰ ਗੱਲਾਂ ਬਾਤਾਂ ਉਸ ਵੀਰ ਨਾਲ ਕਰਨੀਆਂ ਜਿਹੜਾ ਹਰਿਆਣੇ ਤੋਂ ਵੀਰ ਆਇਆ ਹੋਇਆ, ਗਾਵਾਂ ਬਾਈ ਫਾਰਮ ਬਣਾ ਰਿਹਾ।
ਚੱਲ ਫਿਰਦੀਆਂ ਰਹਿਣ ਦੇ।
ਬਾਈ ਇਸ ਗਾਂ ਦੀ ਕੀ ਡਿਟੇਲ ਹੈ?
ਇਹ ਵੀਰੇ ਚਾਰ ਦੰਦ ਆ ਜੀ, ਦੂਜਾ ਸੂਆ ਵਾ, ਤੇ ਇਹ ਆਪਣੇ ਕੋਲ ਵੇਚਣ ਲਈ ਹੈਗੀ ਆ ਇਸ ਟਾਈਮ ਅਜੇ।
ਹੂੰ। ਠੀਕ ਹੈ। ਕਿੰਨੇ ਕੁ ਚਿਰ ਲੈ ਜੂਗੀ ਇਹ?
ਇਹਨੇ ਬਸ ਜੀ ਇਹਦਾ ਟਾਈਮ ਪੂਰਾ ਹੀ ਆ, ਦਿਨ ਇਹ ਉੱਪਰ ਜੋ ਵੀ ਲੈ ਜੂਗੀ, ਦੋ ਲੈ ਜਾਵੇ, ਚਾਰ ਲੈ ਜਾਵੇ ਹਫਤਾ।
ਹੂੰ। ਹੂੰ। ਠੀਕ ਹੈ।
ਓਰੀਜਨਲ ਚਾਰ ਦੰਦ ਆ, ਮਤਲਬ ਤੁਹਾਨੂੰ ਮੈਂ ਦੰਦ ਦਿਖਾ ਦਿੰਦਾ, ਹੁਣ ਬੰਨੀ ਹੋਈ ਆ,
ਹੂੰ।
ਚੈੱਕ ਕਰ ਸਕਦੇ ਆ।
ਸਹੀ ਹੈ, ਓਕੇ, ਕਨਫਰਮ ਆ ਦੋਸਤੋ, ਚਾਰ ਦੰਦ, ਸਾਈਡਾਂ ਤੇ ਉਵੇਂ ਕੰਨੀਆਂ ਖੜੀਆਂ ਦੋ ਦੋ ਦੰਦ।
ਤੇ ਜਿਹੜੇ ਦਾ ਥਾਣਾ ਮੰਨ ਕੇ ਚੱਲੋ ਹੱਥੀਂ ਚਵਾਈ ਵਾਲਾ ਵੀ ਆ ਤੇ ਮਸ਼ੀਨ ਵਾਲਾ ਵੀ ਆ ਜੀ।
ਹੂੰ। ਹੂੰ।
ਹਾਂ ਪੁੱਤ, ਮਾੜਾ ਛੋਟੂ ਤੋਰ ਦੇ ਇਹਨੂੰ ਫੜ ਕੇ,
ਕੀ ਛੱਡ ਦੇ ਬਾਈ, ਕੋਈ ਗੱਲ ਨਹੀਂ, ਭੱਜ ਲੈਂਦੇ ਇਹਨੂੰ ਵੀ।
ਚਲੋ ਜਾਣ ਦਿਓ।
ਅੱਛਾ, ਕੀ ਇਹਦੀ ਡਿਮਾਂਡ ਕੀ ਰਹਿਣੀ ਹੈ ਬਾਈ ਗਾਂ ਦੀ?
ਇਹ ਵੀਰ ਜੀ ਮੁੱਲ ਇਹਦਾ ਕੁਛ ਨਹੀਂ ਜੀ, ਬਸ ਲੈਣ ਦੇਣ ਜਿਹੜਾ ਇੱਕ ਲੱਖ ਪੈਂਹਠ ਹਜ਼ਾਰ ਦੀ ਗਾਂ ਦੇਵਾਂਗੇ ਜੀ ਇਹ।
ਇੱਕ ਪੈਂਹਠ ਦੀ।
ਹਾਂਜੀ,
ਠੀਕ ਹੈ। ਸੋ ਦੋਸਤੋ ਵੈੜ ਦੇਖੋ, ਤਿਆਰ ਬਹੁਤ ਚੰਗੀ ਹੋਈ ਹੈ, ਸੋਹਣੀਆਂ ਨਾੜਾਂ ਹਵਾਨੇ ਦੇ ਉੱਤੇ।
ਨਾ ਬਟਾਈ
ਬਾਕੀ ਇਹ ਤਾਂ ਕਰਮਾਂ ਵਾਲੀਆਂ ਮਸਤੀ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਇਹ ਕਰ ਰਹੀਆਂ ਇੱਥੇ ਖੁੱਲੀਆਂ ਫਿਰਦੀਆਂ ਦੀ ਵੀਡੀਓ ਬਣਾਉਣ ਦਾ ਇਰਾਦਾ ਸੀਗਾ।
ਉਹ ਦਿਖਾ ਦਿਓ ਨੇੜੇ।
ਸੋ ਫੇਰ ਇਸ ਵੈੜ ਨੂੰ ਦੇਖੋ ਤੁਸੀਂ।
ਸੋ ਢਾਂਚਾ ਦੇਖ ਸਕਦੇ ਹੋ, ਇਹ ਛੱਡੀਆਂ ਹੋਣੀ ਆ ਦੋਸਤੋ, ਜਦੋਂ ਪੂਰੀ ਇਹਨਾਂ ਨੇ ਮਸਤੀ ਕਰ ਲਈ ਫਿਰ ਇਹਨਾਂ ਨੇ ਟਿਕ ਕੇ ਖੜ ਜਾਣਾ ਇੱਕ ਥਾਂ ਤੇ। ਬਈ ਜਿਹੜੀ ਇਹ ਵਾਈਟ ਤੇ ਬਲੈਕ ਰੰਗ ਵਾਲੀ ਬੱਧੀ ਵੀ ਵੈੜ ਆ, ਹੁਣ ਇਹ ਦਿਖਾ ਦਈਏ ਆਪਾਂ।
ਹਾਂਜੀ ਹਾਂਜੀ।
ਕਿੰਨਵਾਂ ਸੂਆ?
ਇੱਕ ਮਿੰਟ ਛੋਟ। ਇਹ ਦੂਜਾ ਸੂਆ ਵੀਰ ਜੀ, ਚਾਰ ਦੰਦ ਆ ਇਹ ਵੀ।
ਹੂੰ, ਠੀਕ ਹੈ।
ਪਹਿਲੇ ਸੂਏ ਦਾ ਇਹਦਾ ਬਿਆਲੀ ਤਰਤਾਲੀ ਲੀਟਰ ਦੁੱਧ ਦਿੱਤਾ ਹੈ ਜੀ।
ਹੂੰ।
ਤੇ ਇਹ ਉਹ ਜਿਹੜੀਆਂ ਤਿੰਨ ਵੱਛੀਆਂ ਜਿੱਥੋਂ ਮੈਂ ਲੈ ਗਿਆ, ਉੱਥੋਂ ਹੀ ਇਹ ਵੱਛੀ ਲਈ, ਇਹ ਆਪਾਂ ਆਪਦੇ ਲਈ ਲਈ ਆ ਵੇਚਣ ਲਈ।
ਹੂੰ, ਠੀਕ ਹੈ।
ਇਹ ਹੈਗੀ ਆ ਹਜੇ ਆਪਣੇ ਕੋਲੇ।
ਠੀਕ ਹੈ।
ਤੇ ਇਹ ਬਰੂਡ ਦੀ ਆਪ ਆ ਜੀ।
ਹੂੰ।
ਇਹਦੇ ਵੀ ਵਰਲਡ ਵਾਈਡ ਦਾ ਲੱਗਾ ਮੇਰੇ ਕੋਲ ਸੀਮਨ ਦਾ ਸਾਰਾ ਹੈਗਾ। ਹੁਣ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ, ਤੇ ਜੇ ਕਿਸੇ ਭਰਾ ਨੇ ਲੈਣੀ ਹੋਊਗੀ ਆਪਾਂ ਟੋਟਲ ਸਾਰਾ ਰਿਕਾਰਡ ਦੇਵਾਂਗੇ ਇਹਦਾ।
ਠੀਕ ਹੈ। ਠੀਕ ਹੈ, ਓਕੇ।
ਹਾਂਜੀ ਹਾਂਜੀ, ਛੋਟੇ ਛੱਡ ਦੇ ਪੁੱਤ, ਤੈਨੂੰ ਵੀ ਖੋਲ ਦੇ।
ਛੱਡ ਦਈਏ ਇਹਨੂੰ ਵੀ ਫਿਰ, ਭੱਜ ਲੈਣ ਦਈਏ ਬੰਦੇ। ਸੋ ਦੋਸਤੋ ਇਹਨੂੰ ਵੀ ਕਰਨ ਦਿੰਦੇ ਆ ਮਸਤੀ, ਤੇ ਇਹ ਹਜੇ ਵਿਕਰੀ ਵਾਸਤੇ ਹੈਗੀ ਹੈ।
ਇਹ ਦੁਕਾਨ ਵਾਲੀ ਵੀ ਉਹ ਵਿਕਰੀ ਵਾਸਤੇ ਹੈਗੀ ਜੀ, ਕਾਲੀ ਵਾਲੀ।
ਠੀਕ ਹੈ, ਉਹ ਵੀ ਆਪਾਂ ਦਿਖਾ ਦਿੰਦੇ ਆ, ਪਹਿਲਾਂ ਇਹਨੂੰ ਖੁੱਲੀ ਛੱਡ ਦਈਏ ਆਪਾਂ।
ਬਸ ਟੈਕ ਚੱਲੀਆਂ ਹੁਣ ਤਾਂ।
ਸੋ ਵੈੜ ਦੇਖ ਲਓ ਦੋਸਤੋ, ਇਹ ਵੀ ਕਿਉਂ ਕਰਦੀ ਹੈ ਮਸਤੀ। ਸੋ ਇਹਨਾਂ ਦਾ ਡਾਂਸ ਇਹ ਪਸੰਦ ਕਰਦੀਆਂ ਐਵੇਂ। ਹਵਾਨਾ ਦੇਖ ਲਓ ਦੋਸਤੋ, ਬਣਾਉਣਾ ਸ਼ੁਰੂ ਕਰਤਾ ਹੈ। ਕੱਦ ਕਾਠ ਚੰਗੇ ਦੀ ਹੈ, ਰੰਗ ਰੂਪ ਸੋਹਣਾ।
ਚਾਲੀ ਦਿਨ ਪਏ ਆ ਵੀਰ ਜੀ ਪੂਰੇ ਇਹਦੇ ਵੈੜੀ ਦੇ ਜੀ।
ਅੱਛਾ,
ਚਾਲੀ ਦਿਨ ਹਜੇ ਪੂਰੇ ਪਏ ਆ ਹਜੇ, ਇਹਨੇ ਬਹੁਤ ਸੋਹਣਾ ਰੈਡੀ ਹੋ ਜਾਣਾ ਜਦ ਤੱਕ, ਟਾਈਮ ਵੀ ਬੜਾ ਵਧੀਆ ਆ ਜਾਣਾ ਵਾ।
ਸਹੀ ਹੈ।
ਹਾਂਜੀ,
ਅੱਛਾ ਬਾਈ, ਇਹ ਤੋਂ ਬਿਨਾਂ ਜਿਹੜੀ ਇਹ ਬਲੈਕ ਰੰਗ ਦੇ ਵਿੱਚ ਹੈਗਾ, ਕਿੰਨਵਾਂ ਸੂਆ?
ਛੱਡ ਪੁੱਤ ਨੂੰ ਵੀ ਖੋਲ ਦੇ। ਇਹ ਇਹ ਵੀਰ ਜੀ ਸੂਆ ਦੂਜਾ ਵਾ ਜੀ, ਤਕਰੀਬਨ ਤੀਜੇ ਵੀ ਹੋ ਸਕਦੀ ਆ, ਪਰ ਆਪਾਂ ਨੂੰ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਆ।
ਹੂੰ ਹੂੰ, ਠੀਕ ਹੈ।
ਦੁੱਧ ਇਹ ਪੈਂਤੀ ਤੋਂ ਉੱਪਰ ਥੱਲੇ ਦੇਊਗੀ ਜੀ।
ਹੂੰ,
ਤੇ ਲਈ ਇਹ ਵੀ ਆਪਾਂ ਫਾਰਮ ਦੇ ਵਿੱਚੋਂ ਹੀ ਆ।
ਠੀਕ ਹੈ।
ਜਿਹੜੀ ਇਹਦੀ ਡਿਮਾਂਡ ਆ ਜੀ, ਉਹ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਦੀ ਇਹ ਆਪਾਂ ਦੇ ਦਾਂਗੇ ਜੀ।
ਇੱਕ ਪੈਂਤੀ ਦੀ।
ਜੀ।
ਠੀਕ ਹੈ। ਸੋ ਦੋਸਤੋ ਇਹ ਬਲੈਕ ਰੰਗ ਦੇ ਵਿੱਚ ਆ, ਬਰੀਡ ਵਾਈਜ਼ ਕੋਈ ਕਮੀ ਨਹੀਂ, ਰੰਗ ਸਿਰਫ ਕਾਲਾ ਹੈ। ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਗਾਂ ਦੇ ਦਿਆਂਗੇ। ਦੁੱਧ ਵੀ ਇਹ ਪੈਂਤੀ ਕਿਲੋ ਦੇ ਆਸ-ਪਾਸ ਦੇਣ ਦੀ ਇਹਦੀ ਜਿਹੜੀ ਉਹ ਯੋਗਤਾ ਦਿਸਦੀ ਹੈ।
ਆਰਾਮ ਨਾਲ ਕੱਢੂਗੀ ਵੀਰ ਜੀ, ਜਿਹੜਾ ਅਡਰ ਆ ਨਾ ਗਾਂ ਦਾ, ਜਿਹੜਾ ਚੱਡਾ ਬਹੁਤ ਅੱਗੇ ਤੋਂ ਚੱਲਦਾ ਲੰਬਾ।
ਹੂੰ, ਸਹੀ ਹੈ, ਸਹੀ ਹੈ।
ਹਾਂਜੀ,
ਸੋ ਦੋਸਤੋ ਇਹ ਗਾਵਾਂ ਜਿਹੜੀਆਂ ਵਿਕਾਊ ਸੀ, ਤੇ ਆਓ ਮਿਲੀਏ ਬਾਈ ਨੂੰ। ਵੀਰ ਆਇਆ ਹਰਿਆਣੇ ਦੇ ਵਿੱਚੋਂ, ਇੱਥੋਂ ਗਾਵਾਂ ਬਾਈ ਨੇ ਖਰੀਦੀਆਂ।
ਅੱਛਾ ਇੱਥੇ ਆ ਜਾ ਵੀਰੇ।
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਨਾਮ ਆਪਣਾ ਦੱਸ ਦਿਓ ਜੀ।
ਵਿਜੇ ਮਲਿਕ।
ਠੀਕ ਹੈ, ਇੱਧਰ ਵੀਰ ਨਾ। ਠੀਕ ਹੈ ਬਾਈ।
ਮਨੀਸ਼।
ਠੀਕ ਹੈ। ਅੱਛਾ ਬਾਈ, ਆਪਾਂ ਇੱਥੋਂ ਹੁਣ ਗਾਂ ਇੱਕ ਖਰੀਦੀ ਹੈ, ਇਹ ਤੋਂ ਪਹਿਲਾਂ ਕਿੰਨੀਆਂ ਗਾਵਾਂ ਬਾਈ ਤੋਂ ਲੈ ਚੁੱਕੇ ਹੋ ਤੁਸੀਂ?
ਹਾਂਜੀ ਬਾਈ। ਬਾਈ ਜ਼ਿਆਦਾ ਤਾਂ ਨਹੀਂ ਕਹਿੰਦੇ, ਪੈਂਹਠ ਸੱਤਰ ਚੱਲ ਗਈ ਹੋਣੀ ਬਾਈ।
ਪੈਂਹਠ ਸੱਤਰ।
ਹਾਂਜੀ ਬਾਈ।
ਅੱਛਾ, ਫਾਰਮ ਬਣਾਇਆ ਹੋਇਆ ਗਾਵਾਂ ਦਾ?
ਹਾਂ, ਫਾਰਮ ਹੈ ਬਾਈ ਆਪਣਾ।
ਅੱਛਾ ਠੀਕ ਹੈ। ਅੱਛਾ ਇਹ ਕਿਹੜੇ ਏਰੀਏ ਦੇ ਵਿੱਚ ਹੈ ਵੀਰੇ ਫਾਰਮ?
ਪਾਣੀਪਤ ਬਾਈ। ਹਾਂ, ਗਾਂਵ ਰਿਸਾਲੂ, ਹਰਿਆਣਾ ਬਾਈ।
ਪਾਣੀਪਤ ਦੇ ਵਿੱਚ। ਠੀਕ। ਅੱਛਾ, ਹਰਿਆਣੇ ਦੇ ਵਿੱਚ ਵੈਸੇ ਤਾਂ ਮਤਲਬ ਮੱਝ ਦਾ ਫਾਰਮ ਆਮ ਤੌਰ ਤੇ ਜ਼ਿਆਦਾ ਸੀ, ਹੁਣ ਗਾਵਾਂ ਦੇ ਫਾਰਮ ਬਣ ਰਹੇ ਆ ਫਿਰ ਕੁਛ?
ਹਾਂ, ਗਾਵਾਂ ਦੇ ਫਾਰਮ ਬਾਈ ਬਣ ਰਹੇ हैं।
ਠੀਕ ਹੈ। ਅੱਛਾ, ਅੱਜ ਵੀਰ ਤੋਂ ਤੁਸੀਂ ਇਹ ਜਿਹੜੀ ਬਲੈਕ ਰੰਗ ਦੇ ਵਿੱਚ ਇਹ ਗਾਂ ਇਹ ਖਰੀਦੀ ਆ ਕੇ, ਜਿਵੇਂ ਪੰਜਾਬ ਦੇ ਵਿੱਚੋਂ ਗਾਵਾਂ ਤੁਸੀਂ ਲੈ ਕੇ ਜਾਂਦੇ ਹੋ, ਦੁੱਧ ਜਿਹੜਾ ਇੱਥੇ ਦੱਸਿਆ ਜਾਂਦਾ ਉਸ ਤਰੀਕੇ ਨਾਲ ਚੋ ਲੈਂਦੇ ਹੋ ਬਾਈ ਉੱਥੇ ਜਾ ਕੇ?
ਹਾਂਜੀ ਬਾਈ। ਹਾਂ, ਉਸੇ ਤਰੀਕੇ ਨਾਲ ਨਿਕਲਦੀ ਆ, ਥੋੜੀ ਵੱਧ ਵੀ ਨਿਕਲਦੀ ਆ ਬਾਈ।
ਅੱਛਾ
ਮੈਂ ਅੱਜ ਪਹਿਲੀ ਵਾਰੀ ਆਇਆ, ਨਹੀਂ ਤਾਂ ਆਨਲਾਈਨ ਲੈ ਜਾਂਦਾ ਰਿਹਾ ਬਾਈ।
ਅੱਛਾ।
ਹਾਂ, ਜਿੰਨੀਆਂ ਗਾਂ ਦੀਪੇ ਕੋ ਗਈਆਂ ਬਾਈ, ਜਿੰਨੇ ਇਹਨੇ ਦੱਸੀ ਉਹ ਤੋਂ ਵੱਧ ਨਿਕਲੀ ਬਾਈ।
ਹੂੰ। ਅੱਛਾ, ਜਿੰਨਾ ਦੱਸਦੇ ਸੀ ਉਦੋਂ ਵਧੀਆ ਨਿਕਲੀ ਹੈ।
ਹਾਂ ਬਾਈ, ਇੱਕ ਦੋ ਤਿੰਨ ਗਾਵਾਂ ਥੱਲੇ ਬਾਈ ਸੱਤਰ ਸੱਤਰ ਬਹੱਤਰ ਬਹੱਤਰ ਕਿਲੋ ਦੁੱਧ ਵਿੱਚ ਹੋਇਆ ਵੀਰੇ।
ਅੱਛਾ, ਆਉਣ ਵਾਲੇ ਟਾਈਮ 'ਚ ਫਿਰ ਗਾਵਾਂ ਦੇ ਕੰਪੀਟੀਸ਼ਨ ਲੜਨ ਦਾ ਸੋਚਦੇ?
ਜ਼ਰੂਰ ਭਰਾ, ਯਾਰ ਕੀ ਸੋਚਦੇ ਆ, ਦੇਖੋ ਪਰਮਾਤਮਾ ਕੀ ਕਰੂਗਾ ਬਾਈ।
ਅੱਛਾ, ਐਤਕੀ ਸੋਚਦੇ। ਖੁੱਲੀਆਂ ਛੱਡਦੇ ਹੋ ਗਾਵਾਂ ਜਾਂ ਬੰਨ੍ਹ ਕੇ?
ਖੁੱਲੀਆਂ ਰਹਿੰਦੀਆਂ ਬਾਈ।
ਖੁੱਲੀਆਂ ਰਹਿੰਦੀਆਂ।
ਹਾਂਜੀ ਬਾਈ।
ਦੁੱਧ ਦਾ ਕੀ ਰੇਟ ਚੱਲਦਾ ਬਈ ਉੱਥੇ?
ਦੁੱਧ ਦਾ ਗਾਂ ਦਾ ਸੱਠ ਰੁਪਏ ਬਾਈ, ਮੱਝ ਦਾ ਅੱਸੀ ਰੁਪਏ।
ਸੱਠ ਰੁਪਏ ਫਿਰ ਕਿਸੇ ਡੇਅਰੀ ਨੂੰ ਪਾਉਣੇ ਆ ਜਾਂ ਆਪ ਸੇਲ ਕਰਦੇ ਹੋ?
ਨਹੀਂ ਨਹੀਂ ਬਾਈ, ਘਰ ਵਾਲੇ ਲੈ ਕੇ ਜਾਂਦੇ ਘਰੋਂ ਬਾਈ, ਆਪਣੇ ਆਪ ਲੈ ਕੇ ਜਾਂਦੇ, ਦੇ ਕੇ ਵੀ ਨਹੀਂ ਆਉਣਾ ਪੈਂਦਾ ਬਾਈ।
ਅੱਛਾ, ਘਰਾਂ ਵਾਲੇ ਲੈ ਕੇ ਜਾਂਦੇ ਆ। ਅੱਛਾ, ਫਿਰ ਤਾਂ ਬਈ ਇਹ ਮਤਲਬ ਤੁਹਾਡੇ ਤਾਂ ਗਾਵਾਂ ਦਾ ਫਾਰਮ ਇਸ ਪੱਖ ਤੋਂ ਬੜਾ ਕਾਮਯਾਬ ਹੋਊਗਾ, ਕਿਉਂਕਿ ਸਾਡੇ ਰੇਟ ਇੰਨਾ ਮਿਲਦਾ ਨਹੀਂਗਾ ਡੇਅਰੀਆਂ ਤੇ।
ਹਾਂ ਬਾਈ, ਇਹ ਹੀ ਹੈ, ਆਪਣੇ ਰੇਟ ਖੁੱਲ ਕੇ ਮਿਲਦਾ, ਤਾਂ ਕਰਕੇ ਹੀ ਰੱਖੀ ਦੀ ਬਾਈ।
ਠੀਕ ਹੈ, ਮਤਲਬ ਇਹ ਵਾਕਈ ਇੱਥੋਂ ਤੁਸੀਂ ਗਾਵਾਂ ਖਰੀਦੀਆਂ ਤੇ ਜੋ ਬਾਈ ਨੇ ਦੱਸਿਆ ਉਦੋਂ ਵਧੀਆ ਨਿਕਲੀਆਂ ਆਉਣ ਵਾਲੇ।
ਹਾਂ ਬਾਈ, ਉਹ ਤੋਂ ਵਧੀਆ ਹੀ ਨਿਕਲੀਆਂ, ਇੱਕ ਆਧੀ ਦੀ ਤਾਂ ਕਹਿੰਦੇ ਨਹੀਂ, ਪਰ ਨੜਿਨਵੇਂ ਪਰਸੈਂਟ ਸਾਰੀਆਂ ਗਾਈਆਂ ਟੌਪ ਨਿਕਲੀਆਂ ਬਾਈ।
ਹੂੰ। ਠੀਕ ਹੈ, ਹੁਣ ਅੱਜ ਇੱਕ ਹੀ ਖਰੀਦੀ ਆਪਾਂ?
ਹਾਂਜੀ ਬਾਈ। ਹਾਂ, ਅੱਜ ਕੋਈ ਖਰੀਦੀ, ਇਹ ਵੀ ਆਨਲਾਈਨ ਖਰੀਦ ਲਈ, ਫਿਰ ਇਹ ਧੱਕਾ ਕਰਨ ਲੱਗਿਆ ਦੀਪਾ ਤੇ ਆਉਣਾ ਪੈ ਗਿਆ, ਤੇ ਫਾਰਮ ਛੱਡ ਕੇ ਫਿਰ ਆਏ ਇੱਥੇ ਬਾਈ।
ਅੱਛਾ ਅੱਛਾ ਅੱਛਾ, ਫਿਰ ਛੱਡ ਕੇ ਆਏ ਹੋ ਫਾਰਮ।
ਹਾਂ ਹਾਂਜੀ ਬਾਈ।
ਠੀਕ ਹੈ। ਸੋ ਦੋਸਤੋ, ਇਹ ਬਾਈ ਜੀ ਹੋਰਾਂ ਨੇ ਬਾਈ ਤੋਂ ਗਾਂ ਖਰੀਦੀ ਹੈ ਤੇ ਉਹ ਗਾਂ ਤੁਹਾਨੂੰ ਪਹਿਲਾਂ ਦਿਖਾਤੀ ਹੈ। ਇਹ ਇਹ ਗਾਂ ਤੋਂ ਕੀ ਉਮੀਦ ਰੱਖਦੇ ਹੋ ਤੁਸੀਂ, ਕਿੰਨਾ ਕੁ?
ਉਮੀਦ ਦੇਖੋ, ਉਮੀਦ ਤਾਂ ਹੈਗੀ ਪੈਂਸਠ ਸੱਤਰ ਲੀਟਰ ਦੀ, ਹੋਰ ਵੇਖਦਾ ਪਰਮਾਤਮਾ ਕੀ ਕਰਦਾ ਬਾਈ।
ਅੱਛਾ, ਸਹੀ ਹੈ। ਅੱਛਾ, ਗਾਵਾਂ ਨੂੰ ਉੱਥੇ ਫਿਰ ਤੁਸੀਂ ਜਿਵੇਂ ਮੱਝਾਂ ਦਾ ਤਾਂ ਤੁਹਾਡੇ ਕੋਲ ਖਾਦ ਖੁਰਾਕ ਬੜੀ ਚੰਗੀ ਹੈ, ਜਿਵੇਂ ਖੰਡਾ ਵਗੈਰਾ ਪਾਉਣੇ ਆ, ਚੂਰੀ ਵਗੈਰਾ ਪਾਉਣੇ ਹੋ, ਗਾਵਾਂ ਵਾਸਤੇ ਫਿਰ ਸਾਈਲੇਜ ਵਗੈਰਾ?
ਹਾਂਜੀ। ਹਾਂ ਹਾਂ ਹਾਂ। ਸਾਈਲੇਜ ਬਾਈ ਮੁੱਲ ਖਰੀਦਦੇ ਬਾਈ।
ਸਾਈਲੇਜ ਮੁੱਲ ਖਰੀਦਦੇ।
ਹਾਂਜੀ ਬਾਈ।
ਠੀਕ ਹੈ, ਤੇ ਬਾਕੀ ਜਿਹੜਾ ਇਹਨਾਂ ਦਾ ਰੱਖ ਰਖਾਵ ਹੈ ਫਿਰ ਉਹਦੇ ਲਈ?
ਉਹ ਸਾਰਾ ਬਾਈ ਬਿਲਕੁਲ ਮੇਨਟੇਨ ਆਟੋਮੈਟਿਕ ਫਾਰਮ ਹੈ ਬਾਈ।
ਅੱਛਾ, ਉੱਦਾਂ ਦਾ ਫਾਰਮ ਬਣਾਇਆ ਹੋਇਆ।
ਹਾਂਜੀ ਹਾਂਜੀ ਬਾਈ।
ਠੀਕ ਹੈ। ਸੋ ਦੋਸਤੋ, ਇਹ ਬਾਈ ਜੀ ਹੋਰੀ ਹਰਿਆਣੇ ਦੇ ਵਿੱਚੋਂ ਆਏ ਸੀ, ਜਿਵੇਂ ਪਹਿਲਾਂ ਬਾਈ ਨੇ ਦੱਸਿਆ ਵੀ ਸਪੈਸ਼ਲ ਬੁਲਾਇਆ ਸੀ, ਇਹਨਾਂ ਕਰਕੇ ਹੀ ਅੱਜ ਦੀ ਵੀਡੀਓ ਇਹ ਸ਼ੂਟ ਕੀਤੀ ਹੈ। ਹਾਲਾਂਕਿ ਤੁਸੀਂ ਦੇਖ ਲਿਆ ਹੋਣਾ ਵੀ ਬਹੁਤੇ ਪਸ਼ੂ ਤਾਂ ਬਾਈ ਕੋਲੋਂ ਪਹਿਲਾਂ ਹੀ ਵਿਕ ਗਏ, ਪਰ ਕੁਛ ਨਾ ਖੜੇ ਆ, ਪਰ ਫਿਰ ਵੀ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀ ਇਹਨਾਂ ਵੀਰਾਂ ਨੂੰ ਇੱਥੇ ਬੁਲਾਉਣਾ ਸੀਗਾ। ਪੈਂਹਠ ਵਾਂਗੂ ਪਸ਼ੂ ਬਾਈ ਕਹਿੰਦਾ ਵੀ ਇਹ ਤੋਂ ਪਹਿਲਾਂ ਖਰੀਦ ਕੇ ਲੈ ਗਏ ਆ, ਪਰ ਆਨਲਾਈਨ ਹੀ ਸੌਦੇ ਹੁੰਦੇ ਆ ਜ਼ਿਆਦਾਤਰ। ਜੋ ਚੀਜ਼ ਬਾਈ ਨੇ ਆਪ ਹੀ ਦੱਸਿਆ ਵੀ ਜੋ ਇੱਥੋਂ ਦੱਸੀ ਜਾਂਦੀ ਹੈ ਉਦੋਂ ਵੱਧ ਕੇ ਪਸ਼ੂ ਨਿਕਲਦਾ। ਇਹ ਖਾਸ ਗੱਲ ਹੈ, ਕੋਈ ਵੀ ਵਪਾਰੀ ਭਰਾ, ਮੈਂ ਬਹੁਤ ਵਾਰੇ ਜ਼ਿਕਰ ਕਰਦਾ, ਹਰੇਕ ਚਾਹੁੰਦਾ ਹੈ ਵੀ ਚੀਜ਼ ਅੱਗੇ ਜਾ ਕੇ ਚੰਗੀ ਨਿਕਲੇ, ਪਰ ਕਈ ਵਾਰਾਂ ਕੋਈ ਦਿੱਕਤਾਂ ਆ ਜਾਂਦੀਆਂ ਤੇ ਕਿਸੇ ਭਰਾ ਦੇ ਇਦਾਂ ਦਾ ਮਾਣ ਜਿਹੜਾ ਉਹ ਹਿੱਸੇ ਆਉਂਦਾ। ਜਿਵੇਂ ਬਾਈ ਨਾਲ ਗੱਲਬਾਤ ਹੋਈ ਤੇ ਦੀਪੇ ਬਾਈ ਨੇ ਇਸ ਭਰਾ ਕੋਲ ਇੱਕ ਫਾਰਮ ਤਿਆਰ ਕਰਤਾ। ਦੀਪੇ ਬਾਈ, ਵੀਰ ਨੇ ਦੱਸਿਆ ਵੀ ਪੈਂਹਠ ਸੱਤਰ ਗਾਵਾਂ ਆਨਲਾਈਨ ਹੀ ਲੈ ਗਏ ਸੀ, ਸੋਹਣਾ ਫਾਰਮ ਤਿਆਰ ਹੋ ਗਿਆ।
ਹਾਂਜੀ ਹਾਂਜੀ ਵੀਰ ਜੀ।
ਅੱਛਾ, ਵੈਸੇ ਉਹ ਰੂਟੀਨ ਚ ਗਾਵਾਂ ਫਿਰ ਆਪਾਂ ਲਈ ਆਉਣੇ ਬਾਈ?
ਹਾਂਜੀ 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 ਵੀਰ ਜੀ, ਤਕਰੀਬਨ ਰੋਜ਼ ਵਾਂਗੂ ਹੀ ਹੁੰਦੀਆਂ ਗਾਵਾਂ ਤਾਂ ਆਪਣੇ ਕੋਲ ਵੇਚਣ ਨੂੰ, ਪਰ ਮੇਰਾ ਥੋੜਾ ਜਿਹਾ ਜੀ ਸਿਲੈਕਟਡ ਜਿਹਾ ਹੀ ਕੰਮ ਹੁੰਦਾ ਵਾ ਤੇ ਜਾਨਵਰ ਮੇਰੇ ਕੋਲ ਜ਼ਿਆਦਾ ਵਧੀਆ ਜੀ ਲੈ ਕੇ ਆਈਦੇ ਆ ਤੇ ਹੁੰਦੀਆਂ।
ਠੀਕ ਹੈ ਠੀਕ ਹੈ। ਹੂੰ। ਠੀਕ ਹੈ।
ਬਾਕੀ ਜਿਹੜਾ ਮੇਰਾ ਅੱਜ ਦਾ ਜਿਹੜਾ ਮੇਨ ਕਾਰਨ ਆ ਜੀ, ਮੈਂ ਨਾ ਹਜ਼ਾਰ ਗਾਂ ਨੇਪਾਲ ਭੇਜਣੀ ਆ।
ਹੂੰ। ਅੱਛਾ,
ਕਿਸੇ ਵੀ ਵੀਰ ਕੋਲੇ, ਮਤਲਬ ਜਿੱਦਾਂ ਫਾਰਮਰ ਚ ਮੁੱਲ ਦੀ ਕੋਈ ਟੈਨਸ਼ਨ ਨਹੀਂ ਜੀ, ਕੋਈ ਵਧੀਆ ਬੈੜੀਆਂ ਹੋਣ ਵੇਚਣ ਲਈ ਵੀ, ਖਰੀਦਣ ਲਈ ਵੀ।
ਹੂੰ ਹੂੰ
ਚਲੋ ਜੇ ਕੋਈ ਵੇਚਣ ਵਾਲਾ ਵੀ ਬੰਦਾ ਹੋਵੇ, ਜੇ ਕੋਈ ਵਧੀਆ ਸ਼ੌਕੀਨ ਐਨੀਮਲ ਹੋਣ, ਜਿਹੋ ਜਿਹੀਆਂ ਗਾਵਾਂ ਤੁਸੀਂ ਅੱਜ ਦੇਖੀਆਂ, ਬਹੁਤ ਸੋਹਣੇ ਮੁੱਲ ਨਾਲ ਖਰੀਦੀਆਂ ਹੋਈਆਂ ਇਹ।
ਹੂੰ ਹੂੰ ਹੂੰ
ਕਈ ਵਾਰ ਕੋਈ ਹੁੰਦੀਆਂ ਵਾ ਤਾਂ ਆਪਾਂ ਨੂੰ ਕਾਲ ਕਰ ਸਕਦਾ ਵਾ, ਤੇ ਪੇਮੈਂਟ ਪਹਿਲਾਂ, ਐਨੀਮਲ ਮਗਰੋਂ।
ਠੀਕ ਹੈ। ਠੀਕ ਹੈ।
ਤੇ
ਅੱਛਾ, ਹਜ਼ਾਰ ਗਾਂ ਨੇਪਾਲ ਜਾਣੀ ਹੈ।
ਨੇਪਾਲ ਭੇਜਣੀ ਹੈ ਜੀ।
ਠੀਕ ਹੈ। ਸੋ ਦੋਸਤੋ, ਇਹ ਬਾਈ ਵੱਡੀ ਗੱਲ ਹੈ ਵੀ ਇੱਥੋਂ ਹੁਣ ਨੇਪਾਲ ਨੂੰ ਬਾਈ ਨੇ ਇੰਪੋਰਟ ਗਾਵਾਂ ਜਿਹੜੀ ਐਕਸਪੋਰਟ ਕਰਨੀਆਂ, ਭੇਜਣੀਆਂ।
ਹਾਂਜੀ, ਚਲੇ ਗਏ ਜੀ, ਤਕਰੀਬਨ ਆਪਣੀਆਂ ਪੰਜਾਹ ਸੱਠ ਗਾਵਾਂ ਉੱਥੇ ਪਹੁੰਚ ਗਈਆਂ ਵਾ ਇੱਕੋ ਫਾਰਮ ਦੇ ਵਿੱਚ ਜੀ।
ਅੱਛਾ, ਇੱਕੋ ਫਾਰਮ ਹੈ ਬਾਈ ਉੱਥੇ? ਠੀਕ ਹੈ,
ਉੱਥੇ ਸਰਕਾਰ ਵੱਲੋਂ ਉੱਥੇ ਨਵਾਂ ਖੁੱਲਿਆ ਵਾ ਤੇ ਬਰੀਡਿੰਗ ਪਰਪਸ ਲਈ ਜਾ ਰਹੀਆਂ ਵਾ, ਤੇ ਤਕਰੀਬਨ ਲੱਗ ਜਾਣੇ ਉੱਥੇ ਦੋ ਸਾਲ ਦੇ ਆਸ-ਪਾਸ ਆਪਾਂ ਨੂੰ ਲੱਗ ਜਾਣਾ ਗਾਵਾਂ ਦਿੰਦਿਆਂ ਨੂੰ।
ਠੀਕ ਹੈ। ਹੂੰ ਠੀਕ ਹੈ।
ਪਿਛਲੇ ਸਾਲ ਵੀ ਦਿੱਤੀਆਂ ਸੀਗੀਆਂ, ਪਿਛਲੇ ਸਾਲ ਇਹਨਾਂ ਕੋਲੋਂ ਮੱਝਾਂ ਉੱਥੇ ਵਿਜੇ ਉਹਨਾਂ ਤੋਂ ਵੀਹ ਮੱਝਾਂ ਲੈ ਕੇ ਦਿੱਤੀਆਂ ਸੀਗੀਆਂ, ਤੇ ਇਸ ਵਾਰ ਉਹਨਾਂ ਨੇ ਮੱਝਾਂ ਹੁਣ ਰੋਕ ਕੇ ਲੈਣੀਆਂ।
ਹੂੰ ਹੂੰ
ਪਹਿਲਾਂ ਐਨੀਮਲ ਗਾਵਾਂ ਦਾ ਜੀ ਪੰਜ ਸੌ ਗਾਂ ਹੁਣ ਜਾਣੀ ਆ, ਪੰਜ ਸੌ ਫਿਰ ਅਗਲੇ ਸਾਲ ਜਾਣੀ ਹੈ ਜੀ।
ਠੀਕ ਹੈ। ਹੂੰ ਠੀਕ ਹੈ।
ਹਾਂਜੀ, ਬਾਕੀ ਆਪਾਂ ਵੀਡੀਓ ਬਣਾਉਂਦੇ ਰਹਿਣਾ, ਇਹ ਨਹੀਂ ਹੈਗਾ ਵੀ ਆਪਾਂ ਪੰਜਾਬ 'ਚ ਨਹੀਂ ਜਾਨਵਰ ਦੇਣੇ।
ਸੋ ਦੋਸਤੋ, ਹੂੰ
ਮੇਰਾ ਖੁਦ ਦਾ ਦਿਲ ਹੁੰਦਾ ਵੀ ਜਿਹੜੀਆਂ ਇਦਾਂ ਦੀਆਂ ਬੱਚੀਆਂ ਨਾ, ਜਿਹੜੇ ਜਾਂ ਹੁਣ ਬੱਚੀ ਫਿਰਦੀ ਆ, ਵੀ ਇਦਾਂ ਦੇ ਜਾਨਵਰ ਜੇ ਕੋਈ ਆਪਣੇ ਬੰਦਾ ਇੱਥੇ ਮੇਰਾ ਵੀਰ ਕੋਈ ਨਵਾਂ ਜੇ ਕੋਈ ਕੰਮ ਸਟਾਰਟ ਕਰਦਾ, ਮੇਰੀ ਪਹਿਲ ਆਪਣੇ ਪੰਜਾਬ ਦੇ ਬੰਦੇ ਨੂੰ ਹੁੰਦੀ ਆ, ਠੀਕ ਹੈ ਨਾ?
ਹੂੰ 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 ਠੀਕ ਹੈ। ਹੂੰ
ਕਿਉਂਕਿ ਜੇ ਇਹ ਇੱਥੇ ਵੀਰੇ ਜੰਮਣਗੀਆਂ, ਗਾਂ ਬਰੀਡ ਬਣੂਗੀ, ਤਾਂ ਫੇਰ ਹੀ ਆਪਾਂ ਖਰੀਦਣੀ ਆ।
ਹੂੰ ਹੂੰ ਸਹੀ ਹੈ।
ਮੈਂ ਕੋਈ ਵੀ ਬੰਦਾ ਹੁੰਦਾ ਪੰਜਾਬ ਦਾ, ਚਾਹੇ ਕੋਈ ਹਰਿਆਣੇ ਦਾ, ਜਿਹੜੇ ਨੇੜੇ ਤੇੜੇ ਦੇ ਬੰਦੇ ਆ, ਜੇ ਮੈਨੂੰ ਕੋਈ ਗਾਂ ਦਾ ਬਾਹਰਲਾ ਬੰਦਾ ਜੇ ਦੋ ਲੱਖ ਰੁਪਇਆ ਦਿੰਦਾ, ਜੇ ਮੈਂ ਲਈ ਜਿੰਨੇ ਦੀ ਹੁੰਦੀ, ਮੈਂ ਉਹਦਾ ਪੰਜ ਸੱਤ ਹਜ਼ਾਰ ਰੱਖ ਕੇ ਦੇ ਦੇਣਾ।
ਹੂੰ
ਮੈਨੂੰ ਕੋਈ ਜ਼ਿਆਦਾ ਨਫੇ ਦਾ ਲਾਲਚ ਨਹੀਂ ਹੁੰਦਾ। ਮੈਨੂੰ ਇਹ ਹੁੰਦਾ ਵੀ ਜਾਨਵਰ ਜਿਹੋ ਜਿਹਾ ਜਾਨਵਰ ਆ, ਉਹ ਜੇ ਸੌਖੇ ਥਾਂ ਤੇ ਚਲਾ ਜਾਵੇ।
ਹੂੰ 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 ਸਹੀ ਹੈ।
ਗਾਵਾਂ ਤਾਂ ਦੁਨੀਆ ਇਹੋ ਜਿਹੀ ਬੈਠੀ ਹੈ ਜੀ ਆਪਣੇ ਕੋਲੇ ਚਾਰ ਚਾਰ ਲੱਖ ਰੁਪਇਆ ਲਾਉਣ ਵਾਲੀ, ਜਿਨ੍ਹਾਂ ਨੂੰ ਗਾਂ ਦਾ ਤੇ ਭੇਡ ਦਾ ਪਤਾ ਹੀ ਨਹੀਂਗਾ, ਤੇ ਮੈਂ ਉਹਨਾਂ ਨੂੰ ਗਾਂ ਨਹੀਂ ਦਿੰਦਾ।
ਠੀਕ ਹੈ। ਸਹੀ ਹੈ।
ਗੱਲ ਇਕੱਲਾ ਪੈਸਾ ਨਹੀਂ ਇੱਕ ਹੁੰਦਾ ਮੈਟਰ ਕਰਦਾ, ਮੇਰੀ ਇਹਨਾਂ ਨਾਲ ਅਟੈਚਮੈਂਟ ਹੀ ਜ਼ਿਆਦਾ ਬਹੁਤ ਟਾਈਮ ਦੀ।
ਹੂੰ ਹੂੰ ਠੀਕ ਹੈ। ਠੀਕ ਹੈ।
ਬਹੁਤ ਸੋਹਣਾ ਜਿੰਨਾ ਵੀ ਮੈਨੂੰ ਪ੍ਰਮਾਤਮਾ ਨੇ ਦਿੱਤਾ, ਜੋ ਕੁਝ ਵੀ ਦਿੱਤਾ, ਮੈਂ ਇਹਨਾਂ ਦੇ ਜ਼ਰੀਏ ਅੱਜ ਜਿਹੜਾ ਮੁਕਾਮ ਤੇ ਪਹੁੰਚਿਆ, ਉਹ ਇਹ ਕਰਮ ਵਾਲੀਆਂ ਦੇ ਜ਼ਰੀਏ ਪਹੁੰਚਿਆ ਜੀ।
ਹੂੰ ਸਹੀ ਹੈ। ਬਿਲਕੁਲ। ਸੋ ਦੋਸਤੋ ਵਾਕਈ
ਕਿਉਂਕਿ ਨਾ ਤਾਂ ਆਪਾਂ ਕੋਈ ਜ਼ਿਆਦਾ ਵੱਡੇ ਜੱਦੀ ਸਰਦਾਰ ਸੀਗੇ, ਸਿੱਧੀ ਗੱਲ ਆ, ਤੇ ਮਤਲਬ ਜੋ ਜਿੱਥੇ ਤੱਕ ਇਹਨਾਂ ਨੇ ਅੱਜ ਨਾਂ ਬਣਾਤਾ ਕਰਮਾਂ ਵਾਲੀਆਂ ਨੇ, ਉਮੀਦ ਨਹੀਂ ਸੀਗੀ ਜੀ ਵੀ ਆਪਾਂ ਇੱਥੇ ਤੱਕ ਪਹੁੰਚ ਜਾਂਗੇ।
ਹੂੰ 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 ਸਹੀ ਹੈ। ਇਮਾਨਦਾਰੀ ਨਾਲ ਦੋਸਤੋ ਕੋਈ ਵੀ ਮਿਹਨਤ ਕਰਦੇ ਆ ਨਾ ਤੇ ਉਹਦੇ ਨਾਲ ਬੰਦੇ ਦਾ ਨਾਮ ਬਣਦਾ। ਸੋ ਅੱਜ ਦੀ ਵੀਡੀਓ 'ਚ ਕੁਝ ਗੱਲਾਂ ਬਾਤਾਂ ਵੀ ਸੀ ਤੇ ਨਾਲ ਕੁਝ ਪਸ਼ੂ ਤੁਹਾਨੂੰ ਜਿਹੜੇ ਵਿਕਰੀ ਵਾਲੇ ਸੀ ਉਹ ਦਿਖਾਤੇ, ਨਾਲ ਆਪਾਂ ਭਰਾਵਾਂ ਨਾਲ ਮਿਲੇ।
ਬਾਕੀ ਆਪਣੇ ਕੋਲ ਮੱਝਾਂ ਜਿਹੜੀਆਂ ਹੈਗੀਆਂ ਜੀ, ਤਕਰੀਬਨ ਹੈਗਾ ਇੱਕ ਨੀਲੀ ਰਾਵੀ ਆ ਸੋਲਾਂ ਸਤਾਰਾਂ ਲੀਟਰ।
ਠੀਕ ਹੈ, ਉਹ ਅੱਡ ਤੋਂ ਵੀਡੀਓ ਚਲਾ ਦਿੰਨੇ ਆਪਾਂ।
ਹਾਂਜੀ, ਉਹ ਅਲੱਗ ਤੋਂ ਬਣਾ ਲਓ ਜੀ।
ਸੋ ਦੋਸਤੋ ਵੀਡੀਓ ਅਲੱਗ ਤੋਂ ਬਣਾਉਣੇ ਆ ਤੇ ਤੁਹਾਨੂੰ ਉਹ ਵੀ ਵੀਡੀਓ ਜਿਹੜੀ ਦਿਖਾਉਣੇ ਆ। ਮੱਝਾਂ ਬਾਈ ਕੋਲ ਵਿਕਰੀ ਵਾਲੀਆਂ ਹੈਗੀਆਂ। ਧੰਨਵਾਦ।